ਸਿੰਘ ਸੁੰਗ ਵੇਖੋ ਭਰਾਵੋ, ਬਿਲਕੁਲ ਗੋਲ।
ਹਾਂਜੀ,
ਬਾਕੀ ਫਾਬਰਾ ਪੂਰੀ ਹੈ ਮੈਂ ਦੀ, ਕੋਈ ਇਹ ਨਾ ਮੇਰਾ ਭਰਾ ਕੇ ਆ ਬਹਿਣੀ ਵਾਲੇ ਪਾਸੇ ਥਣ ਵੰਡ ਕਰ ਚੰਗੀ ਆ।
ਪੂਰੀ ਫੁੱਲ ਵਜਣ ਵਾਲੀ ਮੈਂ ਆਈ। ਬੜੀ
ਲਓ ਜੀ, ਤੇ ਹੈ ਵੀ ਸਤਨਾਮ ਇੱਕ ਰੰਗ ਹੀ ਕਰੇ ਵੀ ਜੈਡ ਬਲੈਕ ਆ, ਕਾਲੀ ਸ਼ਾਹ।
ਬਹੁਤ ਇਹ ਜੈਡ ਬਲੈਕ ਕਾਲੀ ਸ਼ਾਹ ਵੇਖ ਲਓ ਤੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਇਆ ਦੋਸਤੋ।
ਮੈਂ ਮੱਝ ਨਹੀਂ ਕਰ ਜੋੜ ਖਾ, ਮੱਝ ਨਹੀਂ ਕਰਦੀ ਜੋੜ ਖਾ ਮੱਝ।
ਅੱਜ ਟੋਟਲ ਬਾਰਾਂ ਤੇਰਾਂ ਪਸ਼ੂ ਇਹਨਾਂ ਦੇ ਕੋਲੇ ਵਿਕਾਊ ਆ। ਸੱਤ ਵਹਿੜਾਂ ਆਪਾਂ ਦਿਖਾਈਆਂ ਨੇ।
ਉਹਦੇ ਨਾਲ ਬਾਜੀ ਭਰੀ ਖਾ ਕੇ।
ਇੱਧਰ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ ਪੰਜ। ਇੱਕ ਬਿਲਕੁਲ ਸੱਜਰ ਤਾਜੀ ਹੁਣੇ ਸੂਈ ਹੈ ਕੁਝ ਸਮਾਂ ਪਹਿਲਾਂ, ਇੱਕ ਗੱਭਣ ਟੁੱਕੀ ਤਿਆਰੀ ਤੇ ਆ, ਇੱਕ ਉੱਚੇ ਬੱਚੇ ਦੇ ਵਿੱਚ ਆ ਤੇ ਦੋ ਤੋਕੜ ਗੱਭਣ ਇਦਾਂ ਨਾਗ ਦਿਖਾ ਦਾਂਗੇ। ਇੱਕ ਚੈੱਕ ਪਾਸ ਆ, ਇੱਕ ਤਕਰੀਬਨ ਹਜੇ ਦਿਨਾਂ ਦੇ ਵਿੱਚ ਆ, ਪੁੱਛਾਂਗੇ ਕਿੰਨੇ ਕੁ ਸਮੇਂ ਦੀ ਗੱਭ ਆ। ਬਾਕੀ ਜਿਹੜੀ ਸੂਈ ਹੈ ਬਿਲਕੁਲ ਤਾਜੀ, ਜੇਜੂਰ ਪ੍ਰੋਪਰ ਪਾ ਦਿੱਤੀ ਆ। ਇਹ ਪੰਜ ਨਾਗ ਤੁਹਾਨੂੰ ਦਿਖਾ ਦਿਆਂਗੇ। ਵੈਸੇ ਵਹਿੜਾਂ ਕਿਸੇ ਭਰਾ ਨੇ ਖਰੀਦਣੀਆਂ ਤੇ ਸੱਤ ਵਹਿੜਾਂ ਨੇ ਤਾਜ਼ੀਆਂ ਸੂਈਆਂ ਸਵਾਈਆਂ ਵੀ ਆ, ਕੁਝ ਕੁ ਇੱਕ ਦੋ ਵਹਿੜਾਂ ਜਿਹੜੀਆਂ ਬਗੈਰ ਬੱਚਿਓਂ ਵੀ ਆ ਤੇ ਤੋਕੜ ਗੱਭਣ ਵੀ ਨਾਗ ਤੁਹਾਨੂੰ ਮਿਲ ਜਾਣਗੇ। ਠੀਕ ਆ ਜੀ, ਆਓ ਕਰਦੇ ਹਾਂ ਪੂਰੀ ਗੱਲਬਾਤ। ਤਰੀਕ ਅੱਜ ਤੁਸੀਂ ਨੋਟ ਕਰ ਲਓ ਤੀਹ ਅਗਸਤ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਹੋਰ ਭਾਜੀ?
ਚੜ੍ਹਦੀ ਕਲਾ ਜੀ।
ਸਤਿ ਸ੍ਰੀ ਅਕਾਲ ਮਹਾਰਾਜ। ਲੈ ਵੀ ਵੀਰ ਸਤਨਾਮ, ਅੱਜ ਟੋਟਲ ਜੇ ਨਗਾਂ ਦੀ ਗੱਲ ਕਰੀਏ ਤੇ ਬਾਰਾਂ ਤੇਰਾਂ ਤੇਰਾਂ ਨਗ ਦਿਖਾਏ ਆਪਾਂ, ਤੇ ਵਹਿੜਾਂ ਵੀ ਆਪਣੇ ਕੋਲ ਵੱਡੀ ਗਿਣਤੀ ਦੇ ਵਿੱਚ ਘੱਟੋ ਘੱਟ ਵੀ ਸੱਤ ਵਹਿੜਾਂ ਨੇ ਤੇ ਮੱਝਾਂ ਪੰਜ ਆਪਣੇ ਕੋਲ।
ਹਾਂਜੀ ਹੈ ਜੀ, ਹਾਂਜੀ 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 ਹਾਂਜੀ
ਜਿਵੇਂ ਦੱਸ ਹੀ ਦਿੱਤਾ ਵੀ ਇੱਕ ਤੋਕੜ ਗੱਭਣ ਚੈੱਕ ਪਾਸ ਆ, ਇੱਕ ਤਕਰੀਬਨ ਤੁਸੀਂ ਦੱਸਿਆ ਵੀ ਦਿਨਾਂ ਦੇ ਵਿੱਚ ਗੱਭਣ ਜ਼ਰੂਰ ਆ ਪਰ ਚੈੱਕ ਪਾਸ ਚ ਨਹੀਂ ਆਉਂਦੀ।
ਹਾਂਜੀ। ਚੈੱਕ ਪਾਣੀ ਡੇਢ ਮਹੀਨੇ ਥੋੜੇ ਮਤਲਬ ਚੈੱਕ ਪਾਸ ਦੀ ਲਈ ਜੀ ਹੈ ਵੈ ਸੂਰਾ ਜੀ ਦਾ ਉਹ ਭੈਣ ਭਰਾ ਕਰਾ ਦੂਗਾ।
ਠੀਕ ਆ ਠੀਕ ਆ ਠੀਕ ਆ ਠੀਕ ਆ। ਆਹ ਕਰਮਾਂ ਦੀ ਅੱਜ ਹੀ ਸੂਈ ਹੋਣੀ।
ਇਹ ਤਾਂ ਦੋ ਤਿੰਨ ਘੰਟੇ ਵਿੱਚ ਜੇਰ ਪੈ ਗਈ ਵੀਰ ਜੀ, ਆ ਪਈ ਜੇ।
ਠੀਕ ਆ ਬਾਬੀ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ।
ਹਾਂਜੀ ਹਾਂ
ਇੱਕ ਤਿਆਰੀ ਤੇ ਝੋਟੀ ਦਿਖਾਵਾਂਗੇ, ਕੁੰਡੀ ਜੂਰ ਝੋਟੀ ਆ। ਠੀਕ ਆ, ਸੋ ਸ਼ੁਰੂਆਤ ਕਰਾਂਗੇ ਪਹਿਲਾਂ ਬਿਲਕੁਲ ਜਿਹੜੀ ਸੱਜਰ ਤਾਜੀ ਸੂਈ ਆ।
ਹਾਂਜੀ।
ਇਹ ਫਿਰ ਸਤਨਾਮ ਕੀ ਵੇਰਵਾ ਝੋਟੀ ਦਾ,
ਇਹ ਚਾਰ ਦੰਦ ਕੱਟੀ ਵੀਰ ਜੀ ਸੂਈ, ਉਹ ਕੱਟੀ ਨੂੰ ਜਨਮ ਦਿੱਤਾ ਇਹਨੇ।
ਥੋੜਾ ਜਿਹਾ ਅੱਗੇ ਅੱਗੇ ਦਿਖਾ ਦਿਓ।
ਬੱਚਾ ਬੜਾ ਟੌਪ ਦਾ ਤਾਂ ਉਹ ਕੱਟੀ ਜੈਡ ਬਲੈਕ ਦੀ ਹਾਂਜੀ
ਇਹ ਮਗਰ ਕੱਟੀ ਹੈ, ਦੋ ਕੁ ਇੰਚ ਮਗਰ ਪੂਛ ਹੀ ਚਿੱਟੀ ਆ, ਨਾੜੂਆ ਗਿੱਲਾ ਨਾਲ ਆ।
ਹਾਂਜੀ।
ਝੋਟੀ ਚੌਗੀ ਕਿ ਛਿੱਗੀ?
ਚੌਗੀ ਚੌਗੀ
ਚੌਗੀ ਕੱਟੀ ਹੈ ਪੁੱਤ, ਥੋੜਾ ਮਗਰੋਂ ਦਿਖਾ ਦਿਓ ਲੇਵਾ। ਜੇਰ ਜੂਰ ਪਾ ਦਿੱਤੀ ਪਾ ਦਿੱਤੀ ਹੈ ਪ੍ਰੋਪਰ।
ਲੈ ਵੀ। ਹਾਂ ਹਾਂ, ਬਾਕੀ ਉਹ ਬੱਚੇ ਬੱਚੇ ਦੀ ਸਿਹਤ ਨਿਕਲੀ, ਬੱਚੇ ਚੁੰਗਿਆ, ਕੋਈ ਔਲ ਸ਼ੌਲ ਨਹੀਂ, ਕੋਈ ਗੱਲਬਾਤ।
ਅੱਛਾ ਜੀ,
ਦੰਦ ਖਾ ਦੰਦ ਖਾ ਲੈ
ਬੱਚੇ ਦਾ ਬੜਾ ਕਰਦੀ ਭਾਈ, ਬੱਚੇ ਦਾ ਮਿੰਟ ਨਹੀਂ ਪਾ।
ਠੀਕ ਆ। ਮਾੜੀ ਪੋਲੀ ਹੈ, ਮੂੰਹ ਕੱਚੀ, ਮਾੜਾ ਮੂੰਹ ਫੜ ਕੇ ਦੰਦ ਵਿਖਾ ਦਿਓ ਜੀ।
ਆ ਫਾਇਦਾ ਬਿਲਕੁਲ ਚਾਰ ਦੰਦ ਆ।
ਕਰੋ ਚੈੱਕ ਜੀ, ਬੂਥੀ ਬਾਥੀ ਬਹੁਤ ਸੋਹਣੀ ਹੈ ਕਰਮ ਵਾਲੀ ਦੀ। ਆਹ ਤੁਹਾਨੂੰ ਮਾੜਾ ਜਿਹਾ ਵਿਖਾ ਦਿੰਨੇ ਆ, ਕਰੋ ਚੈੱਕ।
ਆਹ ਦੇਖੋ, ਆਹ ਦੇਖੋ ਸਾਈਡਾਂ ਚਾਰ, ਮਤਲਬ ਚਾਰ ਛੋਟੇ ਬੱਚੇ।
ਆਹ ਵੇਖੋ ਜੀ, ਬਿਲਕੁਲ ਚੌਕ ਬਰਾਬਰ ਕਰ ਗਈ ਹੈ, ਛੇਕ ਕੰਨੀਆਂ ਦੁੱਧ ਦੰਦ ਆ।
ਹਾਂਜੀ,
ਲੈ ਵੀ ਤੋਰ ਦੇ ਵੀਰੇ। ਬਾਕੀ ਸੋਹਣੀ ਝੋਟੀ ਆ, ਸੂ ਸਵਾਦ ਦੇ ਵਿੱਚ ਆ, ਥੋੜੀ ਜੀ ਪਸ਼ੂ ਤਹਿ ਜੀ ਲਾ ਜਾਂਦਾ ਕਿਉਂਕਿ ਹੁਣ ਕੁਝ ਸਮਾਂ ਪਹਿਲਾਂ ਸੂਈਏ ਜੇਰ ਪਾ ਦਿੱਤੀ ਇਹਨੇ।
ਆ ਜੇ ਪਈ ਆ ਜੀ ਬਾਟੇ 'ਚ।
ਹਾਂ ਲਓ ਜੀ, ਲੈ ਵੀ ਜਸ਼ਨ ਚੰਗੀ ਤਸੱਲੀ ਨਾਲ ਦਿਖਾ ਦੇ। ਬਹੁਤ ਪਿਆਰੀ ਕੱਟੀ ਆ, ਥਣ ਥੁਣ ਬੜਾ ਸਵਾਦੀ ਆ, ਮੁੱਠੀ ਮੁੱਠੀ ਥਣ ਆ, ਪਲੂਣ ਪਹਿਲਾ ਸੂਆ ਝੋਟੀ ਸੂਈ ਆ ਤੇ ਸਹਿਮਤ ਆ ਬੱਚੇ ਤੇ ਕੋਈ ਔਲ ਊਲ ਨਹੀਂ ਕੀਤੀ, ਠੀਕ ਆ ਜੀ। ਤੇ ਬਾਕੀ ਮਗਰ ਇਹਦੇ ਕੱਟੀ ਆ ਕਰਮਾਂ ਵਾਲੀ, ਠੀਕ ਆ। ਬੱਚਾ ਤੁਹਾਨੂੰ ਦਿਖਾਈ ਦਿੱਤਾ, ਮਦਰ ਦੇ ਉੱਪਰ ਹੀ ਬੱਚਾ ਜਿਹੋ ਜੀ ਇਹ ਕਰਮਾਂ ਵਾਲੀ ਆਪ ਉਹੋ ਜਿਹਾ ਬੱਚਾ।
ਹਾਂ,
ਠੀਕ ਹੈ ਜੀ।
ਕੱਟੀ ਬਹੁਤੀ ਚੰਗੀ।
ਖੁੱਲੇ ਲੇਵੇ ਦੀ ਕੱਟੀ ਨਿਕਲੀ ਹੈ ਜੀ।
ਹਾਂ, ਬਾਕੀ ਵੀਰ ਸਤਨਾਮ ਚਵਾਈ ਥੋੜੀਆਂ ਬਹੁਤੀਆਂ ਧਾਰਾਂ ਮਾਰ ਲਈਆਂ।
ਥਾਣ ਵੇਖੋ ਪਹਿਲਾਂ ਹੀ ਹਾਂ ਮਾਰਨਾ ਭਾਈ, ਥਾਣ ਵੇਖੋ।
ਭਾਈ ਵੀ ਜੀ ਦੋ ਦੋ ਚਾਰ ਚਾਰ ਧਾਰਾਂ ਮਾਰੀਆਂ, ਚੋਣ ਐ ਵਧੀਆ ਪੋਲੀ, ਬੱਚੇ ਬੱਚੇ ਨੂੰ ਰੀਹ ਦੇ ਚਵਾਲੀ, ਕੋਈ ਗੱਲਬਾਤ ਨਹੀਂ।
ਠੀਕ ਆ, ਠੀਕ ਆ।
ਹਾਂਜੀ
ਨਹੀਂ ਚੰਗੀ ਆ ਕੱਟੀ।
ਹਾਂਜੀ,
ਲਓ ਵੀ ਮੇਰੇ ਭਰਾਵੋ ਲੈ ਜਾਓ ਤੇ ਪੀਓ ਬੋਲਾ, ਠੀਕ ਆ ਜੀ। ਚੰਗੀ ਆ, ਮਗਰ ਕੱਟੀ ਵੀ ਚੰਗੀ ਆ, ਆਪ ਵੀ ਕੱਟੀ, ਮਗਰ ਵੀ ਕੱਟੀ ਆ।
ਨਾਲੇ ਦੋ ਬਣ ਗਈਆਂ। ਹਾਂਜੀ,
ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਵੀਰ ਦੀ?
ਮੁੱਲ ਪਚਾਸੀ ਹਜ਼ਾਰ ਜੀ ਕਰਦੇ ਆ,
ਹਾਂ ਨਾਲਾ ਕੀ ਰਹੂਗਾ?
ਬਿਆਸੀ ਹਜ਼ਾਰ ਦੀ ਦੇ ਦਾਂਗੇ।
ਬਿਆਸੀ ਐਂਡ ਚੋਂ ਐਂਡ ਕੋਈ ਗੱਲਬਾਤ।
ਹਾਂ, ਬਹੁਤ ਜ਼ਿਆਦਾ ਚੰਗੀ, ਅੱਠ ਨੌ ਕਿਲੋ ਦੁੱਧ ਝੋਟੀ ਨੇ ਆਰਾਮ ਨਾਲ ਚਵਾਈ ਆ, ਇਹ ਗੱਡੀ ਸਾਫ ਸੁਥਰੀ।
ਲਓ ਜੀ, ਸੋ ਚੰਗੀ ਕੱਟੀ ਹੈ ਅਠੱਤਰ ਦੀ, ਦੋ ਘੱਟ ਅੱਸੀ।
ਸੱਤਰ ਦੀ ਦੇ ਦਾਂਗੇ ਭਾਈ, ਸੱਤਰ ਹਜ਼ਾਰ। ਹਾਂਜੀ ਹਾਂਜੀ, ਦੋ ਘੜ
ਦੋ
ਲਓ ਵੀ ਦੋ ਘੱਟ ਅੱਸੀ ਦੀ ਮਿਲ ਜੂਗੀ, ਅਠੱਤਰ ਹਜ਼ਾਰ ਦੀ ਆ।
ਪਹੁੰਚ ਹੋ ਜੂਗੀ।
ਆਪ ਕੱਟੀ ਮਗਰ ਕੱਟੀ,
ਹਾਂਜੀ
ਬਹੁਤੀ ਚੰਗੀ ਭਾਈ। ਥਾਣ ਵੇਖੋ ਕਿਹੜਾ ਕਿਹੜਾ ਕੱਢਿਆ ਕਰਮ ਵਾਲੀ।
ਬਹੁਤ ਪਿਆਰੀ ਹੈ। ਨਹੀਂ ਬਹੁਤ ਸਵਾਦੀ ਥਾਣਾ।
ਇਹ ਲੇਵਾ ਵੀ ਕਿੰਨਾ ਖੁੱਲਾ ਬਣਾਇਆ ਤੂੰ ਦੇ ਕਰਮਾਲੀ ਨਹੀਂ ਰਿਹਾ ਸਾਨੂੰ ਜ਼ਿਆਦਾ ਨਹੀਂ ਭਾਈ ਜਾਂਦੇ, ਆਪਾਂ ਪਹਿਲਾਂ ਨੇ ਅੱਠ ਨੌ ਕਿਲੋ ਦੁੱਧ ਦੇ ਦੇਣਾ।
ਹਾਂ ਨਹੀਂ ਚੰਗਾ ਸੋਹਣਾ ਭਾਂਡਾ ਸੋਹਣਾ ਥੱਲੇ, ਇਮਾਨਦਾਰੀ ਨਾਲ ਹੀ ਆ।
ਹਾਂਜੀ ਹਾਂਜੀ, ਲੇਵਾ ਖੁੱਲਾ ਨਾ, ਲੇਵੇ ਨੇ ਦੇਣਾ ਦੁੱਧ।
ਚੰਗਾ ਚਵਾਜੂ ਹਾਂ, ਚਵਾਜੂ ਚਵਾਜੂ ਨਹੀਂ ਚੰਗੀ ਕੱਟੀ ਆ, ਪੁੱਠਾ ਪੱਠਾ ਬਹੁਤ ਸੋਹਣਾ ਉੱਤੋਂ, ਠੀਕ ਹੈ ਜੀ।
ਹਾਂਜੀ,
ਤੇ ਅੱਗੇ ਸੈਕਿੰਡ ਨੰਬਰ ਤੇ ਵੀਰ ਸਤਨਾਮ ਜਿਹੜੀ ਇਹ ਆ ਗਈ ਆ, ਬਿਲਕੁਲ ਖੁੱਲੀ ਜੂਰ ਗੱਬਰ ਝੋਟੀ ਆ, ਕਿੰਨਵਾਂ ਸੂਆ ਸੁੰਦੀ ਆ?
ਇਹ ਗੱਭਣ ਆ ਗਈ ਜੀ, ਇਹ ਵੀ ਪਲੂਣ ਆ ਜੀ
ਪਹਿਲਾਂ ਹੀ ਪਹਿਲੀ ਭਾਈ
ਪਹਿਲਾਂ ਜੀ।
ਪਹਿਲਾ ਸੂਆ।
ਹਾਂਜੀ,
ਲਓ ਜੀ ਪਲੂਣ ਕੱਟੀ ਤੁਹਾਨੂੰ ਦਿਖਾਉਣੇ ਅੱਗੇ ਦੂਜੇ ਨੰਬਰ ਤੇ। ਬਾਕੀ ਨਾਰਮਲ ਜਿਹੜੀ ਭਲੂਣ ਜਿਹੜੀ ਆ ਹਵਾਨੇ ਤੇ ਤੁਹਾਨੂੰ ਨਜ਼ਰ ਆਊਗੀ ਵੀ ਗੱਬਣ ਕਰਕੇ
ਉਹ ਗੱਭਣ ਕਰਕੇ ਜੀ, ਚਲੋ ਤੁਹਾਨੂੰ।
ਕੀ ਆ ਕੇ ਭਾਈ, ਇਹ ਇੱਧਰ ਵੇਖੋ, ਸਿੰਘ ਵੇਖੋ ਲੱਗਾ ਕਰਮ ਵਾਲੀ।
ਆ। ਬਾਕੀ ਇਹਨੂੰ ਆਂਦੇ ਕੋਕੇ ਜਿਹੜੇ ਪਏ ਆ ਨਾ, ਕੁੱਤੀ ਵਾਲਾ ਸਿੰਘ ਲੱਗਾ ਬਿਲਕੁਲ ਵੇਖੋ।
ਆ ਇੱਧਰ ਵੇਖੋ, ਇਹ ਰੁਪਈਆ ਨਹੀਂ ਲੰਘਦਾ ਸਿੰਘ ਤੇ ਕਰਮ ਵਾਲੀ।
ਆ ਰੁਪਈਏ ਕਈ ਲੰਘ ਜਾਣੇ ਆ।
ਵੇਖੋ ਬੂਥੀ, ਬੂਥੀ ਵੇਖੋ ਕਿੱਡੀ ਪਤਲੀ
ਹਾਂ ਲੈ ਵੀਰੇ ਤੋਰ ਲਾ ਲਿਆ।
ਚਲੋ ਜੀ।
ਲਓ ਪੂਰੀ ਸ਼ਕੀਨ ਝੋਟੀ ਆ, ਬਿਲਕੁਲ ਛੋਟੀ ਜੀ ਸਿੰਗੀ ਦੇ ਵਿੱਚ, ਪਹਿਲਾ ਸੂਆ ਪਲੂਣ।
ਹਾਂ, ਬਾਕੀ ਢਾਂਚਾ ਢੂੰਚਾ ਝੋਟੇ ਚੰਗਾ, ਲੇਵਾ ਵੇਖੋ ਕਿੱਡਾ ਖੁੱਲਾ ਕਰਮਾ ਜੀ ਦਾ,
ਹਾਂ ਲਓ ਵੀ ਬਹੁਤ ਪਿਆਰੀ ਕੱਟੀ ਆ ਤੇ ਪਹਿਲਾ ਸੂਆ ਝੋਟੀ ਨੇ ਸੂਣਾ। ਇੱਕ ਵਾਰੀ ਫੇਰ ਇੱਧਰ ਸਾਹਮਣੇ ਤੋਂ ਦਿਖਾ ਦਿਓ, ਆ ਫੇਸ ਲਾਗਿਓਂ ਦਿਖਾ ਦਿਓ। ਆ ਦੇਖੋ ਜੀ, ਬਿਲਕੁਲ ਛੋਟੀ ਸਿੰਗੀ ਆ, ਪਤਲਾ ਫੇਸ
ਥੋੜਾ ਡਰਦੀ।
ਸੋਹਣੀ ਭਾਈ ਇਹ ਵੀ ਕੱਟੀ।
ਆ, ਛੋਟੀ ਸਿੰਗੀ ਆ। ਆ ਕਰੋ ਚੈੱਕ। ਹਾਂ
ਇਹ ਵੀ ਛਿੱਗੀ ਦੇ ਦੰਦ ਬਰਾਬਰ ਕਰਨੇ, ਸਾਈਡਾਂ ਦੁੱਧ ਵਾਲੀਆਂ ਖੜੀਆਂ ਹਲੇ।
ਲੈ ਵੀ ਛੇਕ ਦੇ ਬਰਾਬਰ ਕਰ ਗਈ ਆ, ਸਾਈਡਾਂ ਖੜੀਆਂ, ਦੁੱਧ ਦਾ ਦੰਦ।
ਵੇਖ ਲਓ ਭਾਈ, ਮੂੰਹ ਫੜ ਕੇ ਜੋ ਮਰਜ਼ੀ ਦਿੱਤੀ ਜਾਵੇ,
ਹਾਂ ਪੋਲੀ ਆ, ਕੱਚੀ ਆ ਮੂੰਹ ਦੀ ਕਰਮਾਂ ਵਾਲੀ। ਲੈ ਵੀ ਠੀਕ ਆ ਵੀਰੇ, ਮੋੜ ਲਿਆ। ਬਹੁਤ ਸ਼ੌਕੀਨ ਕੱਟੀ ਆ, ਢਾਂਚਾ ਝੋਟੀ ਦਾ ਬਹੁਤ ਸੋਹਣਾ, ਸਿੰਗਲ ਹੱਡੀ ਆ।
ਥੋੜੀ ਜਿਹੀ ਘਬਰਾ ਜਾਂਦੀ।
ਬਸ ਪੁੱਤ, ਬਸ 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 ਬਸ।
ਹਾਂ ਨਹੀਂ ਨਹੀਂ ਬਹੁਤ ਪਿਆਰੀ ਕੱਟੀ ਆ।
ਉਹ ਕੰਬਲ ਜਿਹਾ ਲਿਆ ਤੂੰ ਤਾਂ ਕਰਕੇ ਡਰਦੀ।
ਹਾਂ
ਹਾਂਜੀ
ਲਓ ਜੀ, ਭਾਂਡਾ ਭੁੰਡਾ ਬਹੁਤ ਸੋਹਣਾ ਕਰਮਾਂ ਵਾਲੀ ਦਾ।
ਹਾਂਜੀ,
ਲੇਵਾ ਵੇਖੋ ਭਾਈ ਕਿੱਡਾ ਮੇਰਾ ਕਰਮ ਵਾਲੀ ਨੂੰ ਥਾਣ ਵੇਖੋ ਇਹਨੂੰ ਕਿੱਡਾ ਥਾਣ
ਹਾਂ ਹਾਂ
ਥਣ ਵੀ ਚੰਗਾ ਦੂਰਾ ਥਣ ਲੱਗਾ, ਅਸਲ ਫਿਰ ਭਾਲ ਝੋਲੀ ਤੁਹਾਨੂੰ ਪਤਾ ਪੈ ਹੀ ਜਾਂਦੀ।
ਲੱਗਾ। ਦੇਖੋ ਲੇਵਾ ਕਿੰਨਾ ਕਰਮ ਵਾਲੀ।
ਨਹੀਂ ਨਹੀਂ ਲੇਵੇ ਦੀ ਬੜੀ ਪੱਧਰ ਹੈ।
ਹਾਂਜੀ ਭਾਈ, ਅੱਠ ਦਿਨ ਲੈ ਜਾਣੇ ਝੋਟੀ।
ਹਾਂ ਲਓ ਵੀ ਚਲੋ, ਸੋ ਜਿੰਨੇ ਕੁ ਲੈ ਜਾਓ ਚਲੋ ਉਨੇ ਕੁ ਬਣ ਜੂ ਥੱਲਿਓ,
ਹਾਂਜੀ, ਅੱਠ ਦਿਨ। ਬਹੁਤੀ ਚੰਗੀ ਵੇਖੋ ਮੁੰਡੀ ਅੱਛੀ ਵੇਖੋ,
ਹਾਂਜੀ ਹਾਂਜੀ
ਚੰਗੀ ਸੋਹਣੀ ਬਣ ਜੂਗੀ। ਚਲੋ ਬਹੁਤ ਪਿਆਰੀ ਕੱਟੀ ਆ, ਸੋਹਣਾ ਢਾਂਚਾ ਦੋਸਤੋ, ਸਿੰਗਲ ਹੱਡੀ ਆ, ਸੋਹਣਾ ਪਿੱਠ ਪੁੜਾ ਤੇ ਕੱਦ ਵੱਡਾ।
ਕੱਦ ਵੀ ਫੁੱਲ ਆ ਭਾਈ।
ਹਾਂਜੀ,
ਕੱਦ ਜਿਵੇਂ ਪਹਿਲੇ ਸੂਏ ਝੋਟੀ ਆ, ਛਿੱਗੀ ਕੱਦ ਵੱਡਾ।
ਹਾਂਜੀ,
ਤੇ ਕੀ ਮੁੱਲ ਵਾਲੀ ਆ ਸਤਨਾਮ, ਦੇ ਦਾਂਗੇ ਕਿੰਨੇ ਦੀ?
ਭਾਈ
ਮੁੱਲ ਇੱਕ ਪੰਜ ਦੇ ਦੇਈਏ।
ਇੱਕ ਪੰਜ ਦੀ।
ਹਾਂਜੀ,
ਮਾਨਤਨ ਕਰ ਦਈਏ ਵਿੱਚ, ਜੈਸਨ ਵਾਲੀ ਗੱਲ ਹੀ ਕਰਨੀ ਆਪਾਂ, ਹਾਂ ਵਾਲੇ ਸੌਦੇ।
ਨੱਬੇ ਦੇ ਦਾਂਗੇ।
ਨੱਬੇ ਦੀ।
ਆਹ
ਮਾੜਾ ਪੁੱਤ ਵਿਖਾਓ ਉਧਰ ਥੱਲੇ ਲੇਵਾ।
ਨੱਬੇ ਜਿਹਨੂੰ ਫੱਬੇ ਤੇ ਫੱਬੇ ਵੀ ਕਿਉਂ ਨਾ ਵੇਖ।
ਹਾਂ
ਸਤਾਸੀ ਦੀ ਦੇ ਦਾਂਗੇ।
ਸਤਾਸੀ ਦੀ।
ਹਾਂ,
ਜੇ ਜਵਾਨਾ ਇੱਕ ਛਾਲ ਹੋਰ ਮਾਰ ਦਈਏ ਤੇ
ਲੈ
ਚੱਲ ਛਿਆਸੀ ਦੀ ਦੇ ਦਾਂਗੇ, ਛਿਆਸੀ ਦੀ,
ਹੈ ਛਿਆਸੀ ਹਜ਼ਾਰ ਦੀ।
ਓਏ ਭਰਾਵਾ
ਪਚਾਸੀ ਦੀ ਅੱਠ ਭਾਈ, ਪਚਾਸੀ ਹਜ਼ਾਰ ਦੀ ਦੇ ਦਾਂਗੇ ਕੱਟੀ।
ਅੱਛਾ ਲਓ ਵੀ ਪਚਾਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਯੈਸ ਨੋ ਕਰਕੇ, ਠੀਕ ਆ।
ਵਿਰਲ ਵਿਰਲ ਵੇਖੋ ਕਿੰਨੇ ਸਾਈਡਾਂ ਸੁਡਾ ਦੇ ਪੂਰੇ ਫੁੱਲ ਵਿਰਲ ਲੱਗਾ
ਵੇਖੋ ਭਾਈ, ਥਾਂ ਵੇਖੋ ਕਿੰਨਾ ਜਿਹੜਾ, ਵੇਖੋ ਥਾਂ ਵੇਖੋ ਕਰਮਾਂ ਦੀ ਠੰਡੀ ਹੈ।
ਹਾਂ ਨਹੀਂ ਨਹੀਂ ਬੜਾ ਸਵਾਦੀ ਹੈ ਥਣ, ਚੰਗੀ ਹੈ ਝੋਟੀ, ਓਵਰਆਲ ਸਾਰੀ ਬਹੁਤ ਖੂਬਸੂਰਤ ਆ।
ਇਹ ਵੇਖੋ, ਉਹ ਥੋੜੀ ਘਬਰਾ ਜਾਂਦੀ ਉਦੋਂ
ਆ ਕਰਕੇ ਦੱਸ ਦੂਜੇ
ਠੀਕ ਹੈ ਜੀ, ਠੀਕ ਹੈ।
ਭਾਈ। ਇੰਨਾ ਕਰਮਾਂ ਦੀਆਂ ਪਹਿਲਾਂ ਕੋਈ ਘਾਟੇ ਵਾਲੀ ਸ਼ੈ ਥੋੜਾ ਹੈ।
ਆ ਦੋ ਚਾਰ
ਨਹੀਂ ਇਹ ਤਾਂ ਵੱਧ
ਚੱਲ ਤੂੰ ਫਿਰ ਪੀ ਕੇ ਵੀ
ਚਾਰ ਸੂਏ ਪੀਣ ਵਾਲੀਆਂ ਕਰਮ
ਇਹ
ਜਿੰਨੇ ਮਰਜ਼ੀ ਲੈ ਲਓ।
ਵਾਲੀਆਂ।
ਤਾਂ ਵਾਧੇ ਦਾ ਸੌਦਾ ਗਾਂ ਜਿਵੇਂ ਜਿਵੇਂ ਦੂਜਾ ਤੀਜਾ ਨੇ ਵਧਣਾ ਹੀ ਹੈ ਕਰਮਾਂ ਨੇ।
ਹਾਂ
ਹਾਂਜੀ ਹਾਂਜੀ, ਕੋਈ ਲੱਖ ਨਹੀਂ, ਨੱਬੇ ਨਹੀਂ ਆ।
ਤੇ ਅੱਗੇ
ਬਾਕੀ ਕੁਆਲਿਟੀ ਆ ਸਾਰਾ ਸਿੰਗਲ ਹੱਡੀ ਦਾ ਮਾਲ ਵੇਖ ਲਓ ਜੀ।
ਆ ਬਿਲਕੁਲ ਬਿਲਕੁਲ ਨਹੀਂ ਸੁਥਰੀ ਆ, ਮੈਂ ਵੀ ਚੰਗੀ, ਝੋਟੀ ਵੀ ਚੰਗੀ ਆ।
ਹਾਂ
ਅੱਗੇ
ਇਹ ਮੱਝ ਵੀ ਜੀ ਇਹਦੇ ਮਗਰਾ ਕੱਟੀ ਇਹਦੇ ਅੱਠ ਕਿਲੋ ਦੁੱਧ ਜੀ।
ਅੱਠ ਕਿਲੋ ਆ, ਇਹ ਬੱਚਾ ਦਿਖਾ ਦਿਓ, ਇਹ ਮਗਰ ਕੱਟੀ ਆ,
ਹਾਂਜੀ ਆ ਕੱਟੀ ਇਹ ਕੋਈ ਮੰਨ ਲੈ ਮੇਰਾ ਭਰਾ ਕੋਈ ਤਿੰਨਾਂ ਦੀ ਭਾਵੇਂ ਮੰਨ ਲੈ ਕੋਈ ਚੌਂ ਦੀ ਭਾਵੇਂ ਮੰਨ ਲੈ ਪੰਜਾਂ ਦੀ।
ਆਪਦੀ ਸਮਝ ਵੇਖ ਲਿਓ।
ਹਾਂਜੀ ਕੱਟੀ ਦੇ ਮੈਂ ਮਿਲਦੀ ਜੀ।
ਬਾਕੀ ਕੱਟੀ ਬਹੁਤ ਵਧੀਆ, ਕੱਟੀ ਬਹੁਤ ਪਿਆਰੀ ਆ, ਬੂਥੀ ਬਾਥੀ ਬਹੁਤ ਸੋਹਣੀ ਆ, ਭਾਰਾ ਢਾਂਚਾ ਪੂਰੇ ਵਜਨ ਲੋਡ ਦੇ ਵਿੱਚ ਆ।
ਹਾਂਜੀ ਸਿੰਗਲ ਹੱਡੀ ਦੀ ਮੈਂ ਇੱਕ ਮਹੀਨੇ ਅੱਠ ਕਿਲੋ ਦੁੱਧ ਚਵਾਵਾਂਗੇ ਬੱਚੇ ਦੇ ਮੈਂ ਮਿਲਦੀ ਇੱਕ ਮਹੀਨੇ ਦੀ ਗਾਂ ਨਵੇਂ ਦੁੱਧ ਹੋਈ ਹੈ।
ਅੱਠ ਕਿਲੋ ਤੇ ਕਿੰਨਾ ਦੁੱਧ? ਹੂੰ ਲਓ ਜੀ, ਤੇ ਹੈ ਵੀ ਸਤਨਾਮ ਇੱਕ ਰੰਗ ਹੀ ਕਰੇ ਵੀ, ਜੈਡ ਬਲੈਕ ਆ, ਕਾਲੀ ਸ਼ਾਹ।
ਬਹੁਤ ਇਹ ਜੈਡ ਬਲੈਕ ਕਾਲੀ ਸ਼ਾਹ ਵੇਖ ਲਓ। ਹਾਂ
ਆਹ ਵੇਖੋ ਮੱਥਾ, ਆਹ ਵੇਖੋ ਪੂਛ, ਆਹ ਚੈੱਕ ਕਰੋ ਮੇਰਾ ਭਰਾ,
ਹਾਂਜੀ
ਇਹਨਾਂ ਭਾਈ ਮਹੀਨੇ ਦੀ ਬਣੀ ਹੈ ਮੈਂ ਕਰਮ ਵਾਲੀ, ਹੋਰ ਡੇਢ ਮਹੀਨੇ ਨੂੰ ਚੈੱਕ ਹੋ ਗਈ ਕਰਮ ਵਾਲੀ ਤੇ ਚਲੋ ਗਾਂ ਫੇਰ
ਢਾਂਚਾ ਬਹੁਤ ਵਧੀਆ। ਇਹ ਬਣੀ ਸੋਰੀ ਅੱਗੇ।
ਬੜੀ ਸੋਹਣੀ
ਬਣੀ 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 ਬਣੀ।
ਲਓ
ਇਹ ਵੀ ਲੇਟ ਹੀ ਆਈ ਇਹ ਤੇ ਮੈਂ ਗਾਂ ਦੋਵੇਂ ਚੋ ਕੇ ਪਸ਼ੂ ਆਈ ਤੇ ਮੈਂ ਬੜੀ ਚੰਗੀ ਚੰਗੀ ਬੰਦੀ ਇਹ ਉਸ ਮੈਂ ਅੱਜ ਹੀ ਆਈ ਹੈ ਜੀ।
ਹਾਂ ਹਾਂ
ਹਾਂ ਫਿਰ ਜਵਾਬ ਸਵਾਲ ਲੱਗਾ ਮੈਂ ਉਹਨੂੰ ਕੀ
ਜੋ ਉਹਦੇ ਭਾਈ ਭਾਵੇਂ ਕੋਈ ਲਾਏ ਅੱਠ ਕਿਲੋ ਦੀ ਆਪਣੀ ਗਰੰਟੀ ਆ।
ਠੀਕ ਆ।
ਗੱਲਾਂ ਕਰਦੇ।
ਲਓ ਵੀ ਚੰਗਾ ਚਵਾਵਾ ਹੈ, ਮਿਲਦੀ ਬੱਚੇ ਤੇ ਦੋਵੇਂ ਟਾਈਮ, ਕੱਟੀ ਤੇ ਮਿਲਦੀ ਆ।
ਹਾਂਜੀ ਕੱਟੀ ਦੇ ਕੱਟੀ ਦੇ
ਕੱਟੀ ਵੀ ਵੇਖੋ ਮੇਰਾ ਭਰਾ ਬਹੁਤ ਵਧੀਆ, ਬਹੁਤ ਖੂਬਸੂਰਤ ਕੱਟੀ ਆ, ਨੇ ਪਿਆਰੀ ਹੈ ਕੱਟੀ।
ਕੱਟੀ ਮਗਰ ਪਲੀ ਪੰਦਰਾਂ ਹਜ਼ਾਰ ਦੀ ਕੱਟੀ ਮੈਂ ਮਗਰ ਦੇ। ਹਾਂ ਕੱਟੀ ਕਾਲੀ ਸ਼ਾਹ ਮੱਝ ਵਰਗੀ ਕੱਟੀ ਆ।
ਹਾਂ ਸੋ ਜੈਡ ਬਲੈਕ ਆ ਵਾ, ਮਗਰ ਕੱਟੀ ਬਹੁਤ ਸੋਹਣੀ ਆ।
ਹਾਂ
ਮੈਂ ਨਾਲ ਭਾਈ ਲੈਵਾ ਵੀ
ਅੱਠ ਕਿਲੋ ਦੁੱਧ।
ਇਹ ਦੇਖੋ ਕੱਟੀ ਦੇ ਥਣ ਵੀਰ ਜੀ ਮਾਰ ਕੀ ਕੱਟੀ ਦੇਖੋ ਥਣ ਵੇਖੋ ਕੀ ਕਰੀ ਫਿਰਦੀ ਕਰਮ ਵਾਲੀ।
ਆਹ ਵੇਖੋ, ਵਿਖਾ ਦਿਓ ਵਿਖਾ ਦਿਓ, ਆਹ ਮਾਰੋ ਚਾਟ, ਆਹ ਵੇਖੋ ਕੀ ਬਣਿਆ ਪਿਆ ਵੇਖੋ, ਆਹ ਵੇਖੋ, ਆਹ ਵੇਖੋ, ਬਹੁਤ ਪਿਆਰੀ ਹੈ, ਝੋਲੀ ਝਾਲੀ ਚੰਗੀ ਆ।
ਬੱਚਾ ਪੂਰਾ ਟੌਪ ਦਾ ਮਗਰ। ਹਾਂ
ਠੀਕ ਆ ਜੀ। ਤੇ ਚਲੋ ਮਾਂ ਚੰਗੀ ਹੈ, ਮਗਰ ਕੱਟੀ ਵੀ ਚੰਗੀ ਆ।
ਹਾਂਜੀ ਹਾਂਜੀ
ਤੇ ਵੀਰ ਸਤਨਾਮ ਜੋੜੀ ਕੀ ਹਿਸਾਬ ਕਿਤਾਬ ਦੀ ਹੈ?
ਮੁੱਲ ਵੀਰ ਜੀ ਇਹਦਾ ਮੈਂ ਦਾ ਜਿੰਨਾ ਵਜਨ ਭਾਵੇਂ ਉਸ ਹਿਸਾਬ ਨਾਲ ਪਝੱਤਰ ਦੀ ਮੈਂ ਵੇਚ ਲਈਏ।
ਜਾਂ
ਚਲੋ ਆਪਾਂ ਤਾਂ ਪਤਾ ਨਹੀਂ ਰੋਕਣਾ ਮਾਲ ਲੈਣਾ, ਆਪਾਂ ਮੁੱਲ ਮੈਂ ਇਹਦਾ ਬਹੱਤਰ ਹਜ਼ਾਰ ਰੁਪਇਆ ਕਰਦੇ ਆ, ਸੱਤਰ ਸੱਤਰ ਦੇ ਦੋ ਹਜ਼ਾਰ ਰੁਪਏ ਛੋੜ ਕਰ ਦੇਣੀ ਹੈ।
ਆਰ ਦੀ?
ਅਠਾਰਾਂ ਹਜ਼ਾਰ ਦੀ ਮੈਂ ਦੇਣਾ ਸਮੇਤ ਕੱਟੀ ਨਾਲ ਹੀ ਪਹੁੰਚ।
ਹਾਂ
ਹਾਂ
ਪੈਂਹਠ ਦੀ ਦੇ ਦਾਂਗੇ, ਪੈਂਹਠ ਦੀ
ਮਾਂ ਸਾਲ ਜਾਇਜ਼
ਆ ਇਹ ਜੈਡ ਬਲੈਕ ਵੇਖੋ ਕਿੱਡੀ ਚੰਗੀ
ਹਜ਼ਾਰ ਹੋਰ ਛੱਡ ਕਰਦਾ,
ਹਾਂ
ਮੈਂ ਵੇਖੋ
ਚੌਂਹਠ ਦੀ ਦੇ ਦਾਂਗੇ ਭਾਈ,
ਚੌਂਹਠ ਦੀ।
ਦੇਖੋ ਜੀ ਕਾਲੀ ਸ਼ਾਹ
ਚੌਂਹਠ ਦੀ ਦੇ ਦਾਂਗੇ।
ਲਓ ਵੀ ਚੌਂਹਠ ਹਜ਼ਾਰ ਦੀ ਆ, ਮਗਰ ਤੇ ਜ਼ਿਆਦਾ ਨਹੀਂ, ਮਗਰੋਂ ਹੱਥਾਂ ਹੱਥੀ ਸੁੱਟਿਆ ਕੋਈ ਬਾਰਾਂ ਪੰਦਰਾਂ ਹਜ਼ਾਰ ਦੀ ਕੱਟੀ ਹੈ
ਇਹਨਾਂ ਭਾਈ ਪੰਦਰਾਂ ਹਜ਼ਾਰ ਦੀ ਕੱਟੀ ਆ।
ਹੈਗੀ ਆ ਜੀ।
ਹਾਂਜੀ, ਤੇ ਫਿਰ ਨਾਲੇ ਮੈਂ ਗੱਭਣ ਨਿਕਲਾਉਣੀ ਆ ਭਾਈ।
ਤੇ ਮੈਂ ਉਹ ਕਿੱਡੀ ਕੁਆਲਿਟੀ ਦੀ ਮੈਂ ਆਈ
ਤੇ ਚੰਗੀ ਆ, ਜੈਡ ਬਲੈਕ ਆ।
ਗੱਭਣ ਮੈਂ ਵੀ ਵੱਡੀ ਆ, ਮੈਂ ਲੱਖ ਰੁਪਏ ਦੀ ਮੈਂ ਨਾ ਵੇਖੋ
ਬਾਕੀ ਆਹ ਥਣ ਵਿਖਾ ਦਿਓ, ਆ ਬਹਿਣੀ ਵਾਲੇ ਪਾਸੇ ਥਣ ਵੰਡ ਕਰ ਚੰਗੀ ਆ।
ਬੜੀ ਫਿਰ ਚਵਾ ਵੀਰ ਜੀ ਲੱਗਾ ਮੈਂ ਉਹਨੂੰ ਕੋਈ ਅਣਜਾਣ ਬੰਦਾ ਵੀ ਚੋ ਜੂਗਾ ਰੋਕ ਰੋਕ ਦਾ ਥਣ ਬਣਾਉਂਦੀ ਕੋਈ ਏਡੀ ਪੋਲੀ ਗੱਲਾਂ ਹੀ ਕਰਦਾ।
ਲਓ ਵੀ ਕਰੋ ਗੱਲ, ਨਾਲ ਕੱਟੀ ਨਾਲ ਮੈਂ ਅੱਠ ਕਿਲੋ ਦੁੱਧ, ਚੌਂਹਠ ਹਜ਼ਾਰ ਦੀ, ਚੌਂਹਠ ਹਜ਼ਾਰ ਦੀ।
ਮਹੀਨੇ ਦੀ ਬਣੀ।
ਸਿੰਘ ਸੁੰਗ ਵੇਖੋ ਭਰਾਵੋ ਬਿਲਕੁਲ ਗੋਲ, ਬਾਕੀ ਫਾਬਰਾ ਪੂਰੀ ਹੈ, ਮੈਂ ਦੀ ਕੋਈ ਇਹ ਨਾ ਮੇਰਾ ਭਰਾ ਕੇ ਆ, ਬਹੁਤ ਪਿਆਰੀ ਮੱਝ ਆ।
ਹਾਂਜੀ ਪੂਰੀ ਫੁੱਲ ਵਜਣ ਵਾਲੀ ਮੈਂ ਆਈ।
ਤੇ ਅੱਗੇ ਨੈਕਸਟ ਵੀਰ ਸਤਨਾਮ, ਇਹ ਤੋਕੜ ਗੱਭਣਾ।
ਹਾਂਜੀ ਇਹ ਵੀ ਵੀਰ ਜੀ ਮੈਂ ਕੋਲ ਲੱਗੀ ਨੂੰ ਚਾਲੀ ਪੰਤਾਲੀ ਦਿਨ ਹੋ ਗਏ ਜੀ।
ਹਾਂ
ਗਰੰਟੀ ਕੋਈ ਨਹੀਂ ਕਿ ਮੈਂ ਉਹਦਾ ਹੈ ਨਿਕਲੂਗੀ ਸੂਣ ਵਾਲੀ। ਅੱਟ ਮੈਨੇ ਸਾਡੇ ਕੋਲ ਮਾਰਿਆ ਏਡਾ ਪਰਸੋਂ ਮੈਂ ਯਾਰ, ਮਤਲਬ ਬਹੁਤ ਮੋਟਾ ਅੱਟ ਮਾਰਿਆ।
ਠੀਕ ਆ, ਠੀਕ ਆ।
ਦੇਖੋ ਭਾਈ ਲੇਵਾ ਇਹਦਾ
ਇਹਦੇ ਕੋਲ ਮੈਂ ਕੋ ਅੱਠ ਕਿਲੋ ਦੁੱਧ ਹੋਊਗਾ, ਸੱਤ ਕਿਲੋ ਜਿੱਦਾਂ ਕੋਈ ਭੈਣ ਭਰਾ ਮਰਜ਼ੀ ਗਰੰਟੀ ਤੇ ਮੈਂ ਮਾਰੇ।
ਹਾਂ
ਥੋੜਾ ਜਿਹਾ ਮੈਂ ਇਹਨੂੰ ਉਪਰਾ ਬਣਾਇਆ ਆ ਕੇ ਲੱਪਾ ਲਿਆ, ਮੈਂ ਇੱਕੇ ਘਰੋਂ ਲਈਆਂ, ਥੋੜਾ ਹੇਵਾ ਜਿਹਾ ਬਣਾਇਆ ਇਹਨਾਂ ਨੇ।
ਹਾਂ, ਕਿੰਨੇ ਮਹੀਨੇ ਦੀ ਚੈੱਕ ਪਾਸ?
ਇਹ ਚੈੱਕ ਪਾਸ ਦੀ ਜੀ, ਇਹਨੂੰ ਮੈਂ ਕੋਈ ਚਾਲੀ ਪੰਤਾਲੀ ਦਿਨ ਹੋ ਗਏ ਆ, ਨਿਕਲੂਗੀ ਮੈਂ ਜ਼ਰੂਰ, ਪਰ ਚੈੱਕ ਪਾਸ ਨਹੀਂ ਗਈ ਹਲੇ।
ਚਾਲੀ ਪੰਤਾਲੀ ਦਿਨ। ਹਾਂ, ਲਓ ਵੀ ਦੁੱਧ ਸੱਤ ਕਿਲੋ
ਹਾਂ, ਦੁੱਧ ਮੈਂ ਕੋ ਹੋਏਗਾ ਅੱਠ ਹੀ ਆਵਾ ਸੱਤ ਦਸ ਕਿਲੋ ਹਲੇ।
ਦੋ ਸੱਤ
ਮੈਂ ਥੋੜਾ ਜਿਹਾ ਲੱਪਾ ਜਿਹਾ ਲਾਇਆ, ਹੀ ਰਵਾਇਆ ਕੀਤਾ।
ਕਾਕਾ ਨਹੀਂ ਕੋ ਕੱਲ ਦਾ ਆਣ ਕੇ ਨਾ ਉਧਰ ਹੀ
ਆਪਣੇ ਕੋਲ ਮਿਲ ਪਈ ਸੀ ਕੋਈ ਭਾੜੇ ਭੂੜੇ ਦੇ ਧਾਰ ਤੇ।
ਮਿਲਦੀ ਭਾਰੀ ਦੀ ਆ, ਮਿਲਦੀ ਭਾਰੀ ਦੀ।
ਹਾਂ, ਲਓ ਵੀ ਸੱਤ ਕਿਲੋ ਇਹਦੇ ਥੱਲੇ ਦੋਸਤੋ ਦੁੱਧ ਇਸ ਵਕਤ ਸੱਤ ਕਿਲੋ ਆ, ਕੋਈ ਚਾਲੀਆਂ ਤੋਂ ਪਲੱਸ, ਚਾਲੀਆਂ ਪੰਤਾਲੀਆਂ ਦਿਨਾਂ ਦੀ ਬਣੀ ਸੌਰੀ ਆ, ਸਿੰਗਲ ਹੱਡੀ ਆ, ਕਾਗਜ਼ ਵਰਗੀ ਬਿਲਕੁਲ ਪਤਲੇ ਚਮੜੇ ਦੀ।
ਤੇ ਜਵਾਬ ਸਮਾਨ ਮੈਨੂੰ ਕਿਤੇ ਲੱਗਾ ਕੀ ਗੱਲਾਂ ਕਰਦੇ ਕਾਲੀ ਸਾਹਿਬ ਹੈ।
ਹਾਂ, ਬਾਕੀ ਥਣ ਵੇਖੋ ਮੇਰਾ ਭਰਾ, ਆਹ ਵੇਖੋ ਜੀ, ਬਹੁਤ ਵਧੀਆ, ਬਸ ਛੱਲੀਆਂ ਵਰਗੇ ਥਣ ਆ, ਛੱਲੀਆਂ ਵਰਗੇ।
ਹਾਂਜੀ, ਚਾਹ ਬੜਾ ਸੋਹਣਾ ਲੱਗਾ ਜੀ।
ਠੀਕ ਆ ਜੀ। ਸੋ ਚਵਾ ਦੋਸਤੋ, ਚਲੋ ਥਣ ਤੋਂ ਆਪਾਂ ਜੱਜਮੈਂਟ ਕਰ ਹੀ ਲਈਦੀ ਆ, ਥਣ ਬਹੁਤ ਸਵਾਦੀ ਆ ਤੇ ਚਵਾ ਵੀ ਚੰਗਾ ਹੀ ਹੋਊਗਾ। ਸੱਤ ਕਿਲੋ ਜਾਂ ਸੱਤੋਂ ਬਾਰ-ਬਾਰ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ। ਬਿਲਕੁਲ ਭੌਣ ਨਾਲ ਪੂਛ ਟੱਚ ਕਰਦੀ ਆ, ਸਿੰਗਲ ਹੱਡੀ ਆ।
ਹਾਂ, ਲੇਵਾ ਇਹਦਾ ਕਿਹੜਾ ਖੁੱਲਾ ਲੇਵਾ ਸਾਫ ਥਾਂ।
ਮਗਰੋਂ ਮਗਰੋਂ ਤੁਸੀਂ ਵੇਖੋਗੇ ਬਿਲਕੁਲ ਇਕਸਾਰ ਵੈਸੇ ਪੱਧਰ ਦਿਖਾਈ ਦੇ ਰਹੀ ਆ, ਜਿੱਦਾਂ ਮਰਜ਼ੀ ਚੋ ਚੋ ਕੇ ਤਸੱਲੀਆਂ ਕਰੋ। ਤੇ ਇਹ ਵੀਰ ਸਤਨਾਮ ਕੀ ਲੈਣੇ ਦੇਣੇ ਫਿਰ?
ਮੁੱਲ ਇਹਦਾ ਵੀਰ ਜੀ ਸੱਠ ਹਜ਼ਾਰ ਰੁਪਇਆ ਕਰਦੇ ਆ, ਅਠਵੰਜਾ ਹਜ਼ਾਰ ਦੇ ਮੈਂ ਦੇ ਦਾਂਗੇ,
ਹਾਂ ਹਾਂ, ਅਠਵੰਜਾ ਦੀ, ਸਤਵੰਜਾ ਦੀ।
ਆ ਸਤਵੰਜਾ ਦੀ ਦੇ ਦਾਂਗੇ। ਹਾਂ,
ਚੱਕ ਵੀ ਸ਼ੇਰਾ ਦਸ ਵੀ ਕੀ ਕੰਮ ਕਰੀਏ ਮਾਨਤਾ ਨਾਲ।
ਉਹ ਭਾਊ ਤਾਂ ਲੱਗਾ ਲੱਗਾ ਵੀ ਉੱਥੇ।
ਹੈ ਲੱਗਾ ਲੱਗਾ ਰਹਿ ਯਾਰੇ,
ਪਚਵੰਜਾ ਹੀ ਦੇ
ਆਹੋ,
ਨਹੀਂ ਜਾਇਜ਼ ਕਰਕੇ ਦਈਏ ਮੈਂ ਪਚਵੰਜਾ ਦੀ।
ਚੱਲ ਪਚਵੰਜਾ ਹੀ ਦੇ ਦੇ, ਹਜ਼ਾਰ ਛੱਡ।
ਆਵੇ ਕਿਸਮਤ ਪੂਰੀ ਜੇ ਨਿਕਲ ਆਵੇ ਤੇ ਕੋਈ ਕਰ ਦਈਏ ਮਾਨਤਾ ਨਾਲ।
ਨਹੀਂ ਹੁੰਦੀ ਵੀਰ ਜੀ, ਮੈਂ ਇਹਨੂੰ ਕਿਹੜੀ ਚੰਗੀ ਜੀ, ਦੁੱਧ ਬੜਾ
ਨਹੀਂ ਭਾਈ ਪਚਵੰਜਾ ਹੀ ਦੇ ਦਾਂਗੇ। ਮੈਂ ਤਾਂ ਸੱਤ ਅੱਠ ਕਿਲੋ ਦੁੱਧ ਆ, ਮੈਂ
ਹਾਂ
ਵੀਰ ਜੀ ਮੈਂ ਹਲੇ
ਵੱਡੀ ਆ।
ਹਾਂ,
ਤੇ ਤੁਸੀਂ ਜਿਹੜੇ ਪਹੁੰਚ ਦੋ ਢਾਈ ਹਜ਼ਾਰ ਰੁਪਇਆ ਕਿਰਾਇਆ ਨਿਕਲ ਜਾਣਾ।
ਲੇਵਾ ਵੇਖੋ ਭਾਈ ਕਿੰਨਾ ਖੁੱਲਾ ਮੈਂ ਦੇ
ਹਾਂ,
ਕਰੋ ਚੈੱਕ ਜੀ।
ਕੋਲ, ਇਹ ਵਾਲਾ ਲੇਵਾ ਨਹੀਂ ਹੈ। ਮੈਂ ਕੋਈ ਜ਼ਿਆਦਾ ਚਿਰ ਨਹੀਂ
ਤੇ ਚੋਣ ਮੈਂ ਜਿੱਡਾ ਮੋਟਾ ਥਾਣ ਏਡੀ ਮੋਟੀ ਧਾਰ ਪੈਂਦੀ।
ਠੀਕ ਆ, ਪਚਵੰਜਾ ਦੀ ਫਿਰ ਪਹੁੰਚੇ
ਪਚਵੰਜਾ ਦੀ ਕਰਦਾ।
ਪਹੁੰਚ ਪਹੁੰਚ ਚਲੋ ਚੁਰੰਜਾ ਹਜ਼ਾਰ ਬਿੱਲੀ ਬਣ ਗਈ ਅੱਖ ਵੇਲੇ ਮੈਂ ਬਿੱਲੀਆਂ ਅੱਖਾਂ
ਚੁਰੰਜਾ ਦੀ। ਲਓ ਜੀ, ਚੁਰੰਜਾ ਹਜ਼ਾਰ ਦੀ ਪਹੁੰਚ ਆ, ਸੱਤ ਕਿਲੋ ਤੋਂ ਬਾਹਰ-ਬਾਹਰ ਦੁੱਧ। ਚਲੋ ਨਿਕਲ ਆਉਂਦੀ ਏ, ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਕਰਮਾ ਤੁਹਾਡੀ ਕਿਸਮਤ ਵਿੱਚ ਨਿਕਲ ਵੀ ਆਵੇ ਕਰਮਾਂ ਵਾਲੀ
ਨਹੀਂ ਨਹੀਂ ਵੀਰ ਜੀ, ਕੰਮ ਤੇ ਤੁਹਾਨੂੰ ਇੱਕ ਦਿਨ ਤੋਂ ਸ਼ੁਰੂ ਹੋਣਾ ਵਾ, ਹੈ ਕਿ ਨਹੀਂ?
ਆ, ਨਿਕਲੂਗੀ ਜੇ ਬਣਿਆ ਪਸ਼ੂ, ਬਿਲਕੁਲ ਬਣੀ ਹੈ ਤਾਂ ਨਿਕਲੂਗੀ।
ਹੁਣ ਇੱਕੇ ਦਮ ਤੇ ਕਿਤੇ ਬੱਚਾ ਨੌ ਦਸ ਮਹੀਨੇ ਦਾ ਬਣ ਹੀ ਜਾਣਾ। ਹਾਂ,
ਅੱਗੇ ਆ ਆਪਣੇ ਕੋਲ ਸਤਨਾਮ ਤੋਕੜ ਗੱਬਣ,
ਇਹ ਸਾਢੇ ਚੌ ਮਹੀਨੇ ਵੀਰ ਜੀ ਚੱਕ ਪਾ ਜੇ, ਸੱਤ ਕਿਲੋ ਦੁੱਧ।
ਸਾਢੇ ਚੌ ਮਹੀਨਿਆਂ ਦੀ, ਸੱਤ ਕਿਲੋ ਦੁੱਧ, ਸਾਢੇ ਚੌ ਮਹੀਨਿਆਂ ਦੀ ਗੱਬਣ।
ਤੁਹਾਨੂੰ ਇਹ ਦੋਵੇਂ ਮਈਆਂ ਇਕੱਠੀਆਂ ਲਈਆਂ ਉੱਥੇ, ਮਈਆਂ ਭਾਵੇਂ ਵੇਖਣ ਕੋਲ ਨਹੀਂ ਇੱਥੇ ਆ ਗਿਆ ਨਾ, ਮਈਆਂ ਹੇਵਾ ਗਿਆ ਭੇਜੀ ਵੀ ਭਰਿਆ ਕਾਲੀ ਸ਼ਾਹ ਜੈਡ ਬਲੈਕ ਮੈਂ ਇਹ ਪੂਰੀ।
ਹਾਂ, ਲਓ ਵੀ, ਠੀਕ ਆ ਜੀ।
ਤੇ ਜਵਾਬ ਸਮਾਨ ਨਹੀਂ ਕਰਨਾ, ਬਹੁਤ ਸੋਹਣਾ ਲੱਗਾ। ਚੌੜੀ ਚੌੜੀ ਵੇਖੋ ਗੱਡੀ ਹੈ।
ਲਓ ਜੀ, ਸਾਢੇ ਚੌ ਮਹੀਨੇ ਦੀ ਸੱਤ ਕਿਲੋ ਨੈਟ।
ਆ
ਲਓ ਜੀ, ਸੱਤ ਕਿਲੋ ਦੁੱਧ, ਇਹ ਵੀ ਮਿਲੀ ਮੁਲੀ ਇਸੇ ਤਰ੍ਹਾਂ ਪਹਾੜੇ ਤੇ ਹੀ ਆ।
ਇਹਨੇ ਵੀ ਟੀਕਾ ਲਵਾਇਆ ਪਰ ਖਰਾਬ ਨਹੀਂ ਕੀਤਾ, ਝੂਠ ਨਹੀਂ ਬੋਲਣਾ।
ਠੀਕ ਆ। ਲਓ ਵੀ, ਸੱਤ ਕਿਲੋ ਦੁੱਧ, ਸਾਢੇ ਚੌ ਮਹੀਨੇ ਦੀ ਗੱਭਣ ਆ। ਪੂਰੀ ਤਸੱਲੀ ਨਾਲ ਜਸ਼ਨ ਦਿਖਾ ਦੇ। ਪੂਰੀ ਹਾਈਟ ਕੱਦ ਦੀ ਗੱਲ ਕਰੀਏ, ਮੀਡੀਅਮ ਤੋਂ ਪਲੱਸ ਹਾਈਟ ਆ।
ਧਾਰ ਧੂਰ ਵੀ ਬੜੀ ਮੋਟੀ ਮੈਂ, ਬੜੀ ਚਵਾਈ ਧਾਰ ਪਈ।
ਇੰਨੀ ਹੈ ਚਵਾਈ ਦੀ, ਚੋਣ ਪੋਲੀ ਆ। ਠੀਕ ਆ ਜੀ, ਚੋਣ ਪੋਲੀ ਆ, ਉਹ ਪਹਿਲਾਂ ਹੀ ਤਸੱਲੀਆਂ ਕਰ ਕਰਕੇ ਮਾਲ ਖਰੀਦਿਆ ਜਾਂਦਾ, ਕੋਈ ਉਹ ਲਾਂਭੇ ਵਾਲੀ ਗੱਲ ਨਹੀਂ ਗੀ।
ਚੋਣ ਬਹੁਤ ਚੰਗੀ, ਚੋਣ ਨਾਲ ਕੋਈ ਆਪਾਂ ਲਾਮਾ ਤੁਹਾਨੂੰ ਦਿੱਤਾ।
ਸੱਤ ਕਿਲੋ ਦੁੱਧ, ਸਾਢੇ ਚੌ ਮਹੀਨੇ ਦੀ ਗੱਭਣ ਜਾਂ ਤੀਜਾ ਚੌਥਾ ਸੁੰਦੀ ਵੀਰ, ਤੀਜਾ ਸੂਆ ਸੁੰਦੀ ਇਹਦਾ।
ਤੀਜੇ ਸੂਹ ਗਈ। ਹਾਂਜੀ,
ਲਓ ਵੀ ਤੋਕੜ ਗੱਬਣੇ ਚੈੱਕ ਪਾਸ ਆ ਮੇਰੇ ਭਰਾਵੋ।
ਵੱਡੇ ਢਾਂਚੇ ਦੀ ਮੈਂ ਜਿਹੜੀ ਥੋੜੀ ਜਿਹੀ ਭੁੱਖੀ ਜੀ ਕਰਕੇ ਮੈਂ ਲੱਗਦੀ ਆ, ਮੈਂ ਬਹੁਤ ਜ਼ਿਆਦਾ ਸਾਈਜ਼ ਮੈਂ ਵਜਨ ਵੀ ਚੰਗਾ, ਲੇਵਾ ਵੀ ਖੁੱਲਾ ਲੇਵਾ, ਮੈਂ ਮੋਠਾ ਦਾ ਥਣ ਲੱਗਾ ਰੋਜ਼ ਜਿਹੜੀ ਮੋਟੀ ਧਾਰ ਪੈਂਦੀ ਗੂਠੇ ਦੀ।
ਹਾਂ ਹੂੰ ਬਾਕੀ ਮਿਲ ਬਿਲਕੁਲ ਜੀ ਬਿਲਕੁਲ। ਲਓ ਵੀ ਤੋਕੜ ਗੱਬਣ ਮੈਂ ਵੀਰ ਸਤਨਾਮ ਕਿੰਨੇ ਕੁ ਦੀ ਹਾਂ ਆਉਂਦੀ ਹੈ?
ਪੈਂਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਦੇ ਦਾਂ।
ਬਾਹਠ ਹਜ਼ਾਰ ਦੀ।
ਆਹ
ਵਿੱਚੋਂ ਕੋਈ ਹੈਗਾ ਛੋਟ ਛੱਪੇ ਕਰਕੇ ਦੇ ਦਈਏ ਮਾਨਤਾ
ਨਹੀਂ ਹੁਣ ਜ਼ਿਆਦਾ ਨਾ ਕਰੀ।
ਕਰ ਦਈਏ ਕੋਈ ਮੌਕੇ ਵਾਲੀ ਗੱਲ।
ਚੱਲ ਸਾੜ ਦੀ ਦੇ ਦੇ।
ਹਾਂ
ਚਲੋ
ਆ ਲਓ ਜੀ।
ਚੰਗੀ ਮੈਂ ਵੀਰ ਜੀ ਬਹੁਤ ਚੰਗੀ। ਚਲੋ ਆਪਾਂ ਕੋਈ ਗਰੰਟੀ ਨਹੀਂ ਭੈਣ ਉਹਦਾ ਨਾ ਵੀਰ ਕੋਈ ਮਤਲਬ ਥਾਂ ਥੂ ਲਿਆ ਸੀਗਾ ਉਹਨਾਂ ਤਾਂ ਤਿੰਨ ਚਾਰ ਪਸ਼ੂ ਵੇਚੇ ਘਰੋਂ, ਤੇ ਉਹਦੇ ਪੰਦਰਾਂ ਕਿਲੋ ਮੈਂ ਦੁੱਧ ਚੋਇਆ ਵਾ,
ਆ ਹੂੰ
ਕੀ ਕਰੋ ਆਈਆਂ।
ਪਿੱਛੇ ਕਰਵਾਈਆਂ ਤਾਂ ਤਾਂ ਹੀ ਮੈਂ ਫਿਰ ਲੱਪਾ ਜਿਹਾ ਫਿਰ ਵਾਇਆ ਕੀਤਾ।
ਠੀਕ ਹੈ। ਹਾਂ ਲਓ ਵੀ ਸੱਠ ਹਜ਼ਾਰ ਦੀ,
ਚਲੋ ਕੋਈ ਨਹੀਂ, ਦੇ ਦਾਂ ਆਪੇ ਵੀਰ ਦੇ ਦਾਂ।
ਸੱਠ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ। ਤੋਕੜ ਗੱਬਣਾ ਚੈੱਕ ਪਾਸ ਆ, ਜਿੱਦਾਂ ਮਰਜ਼ੀ ਮੇਰੇ ਭਰਾਵੋ ਤਸੱਲੀਆਂ ਕਰ ਕਰ ਲੈ ਕੇ ਜਾਇਆ ਕਰੋ।
ਚੈੱਕ ਬਾਤ।
ਮਾਲ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਮਾਲ ਤੁਰਿਆ ਆਉਂਦਾ ਤੇ ਤੁਰਿਆ ਜਾਂਦਾ।
ਹਾਂਜੀ,
ਤੇ ਇਹ ਅੱਜ ਤੁਹਾਨੂੰ ਆਪਾਂ ਬਾਰਾਂ ਤੇਰਾਂ ਨਗ ਦਿਖਾਤੇ ਆ, ਜਿਹਦੇ ਵਿੱਚੋਂ ਸੱਤ ਵਹਿੜਾਂ ਤੇ ਇੱਧਰ ਜਿਹੜੀਆਂ ਪੰਜ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ। ਵੀਰ ਸਤਨਾਮ ਇੱਕ ਜਿਹੜੇ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਬਾਕੀ ਮੇਰੇ ਵੀਰ ਕਰੋ ਕਾਲ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਇਸ ਘਰੇ ਇਸ ਕਿੱਲੇ ਤੇ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।